ਪੰਜਾਬ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਭਖਦੇ ਮਾਮਲਿਆਂ ਨੂੰ ਲੈ ਕੇ ਜਿੱਥੇ ਰਾਜਨੀਤੀ ਗਰਮਾਈ ਹੋਈ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਨੇ, ਲੋਕਾਂ ਦੇ ਜ਼ਿਹਨ ਦੇ ਵਿੱਚ ਪ੍ਰਸ਼ਾਸਨ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ, ਜਿਸ ਦੇ ਚੱਲਦੇ ਸਾਬਕਾ ਐਮਐਲਏ, ਐਸਜੀਪੀਸੀ ਮੈਂਬਰ ਅਤੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਠੇਕੇਦਾਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਨੇ ਜਦੋਂ ਸਾਡੇ ਸੰਪਾਦਕ ਦਲਜੀਤ ਅਜਨੋਹਾ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਰ, ਜਿਹੜਾ ਮਾਲਪੁਰ ਦੇ ਵਿੱਚ ਸਟੇਡੀਅਮ ਆ, ਆਪ ਜੀ ਆਪਣੇ ਵਿਧਾਇਕ ਹੋਣ ਦੇ ਕਾਰਜਕਾਲ ਵਿੱਚ ਲਿਆਏ ਸੀ, ਅੱਜ ਉਹਦੀ ਹਾਲਤ ਬੜੀ ਖਸਤਾ ਆ, ਨਾਜ਼ੁਕ ਹਾਲਤ ਦੇ ਵਿੱਚ ਆ, ਨਸ਼ੇੜੀਆਂ ਦਾ ਅੱਡਾ ਬਣਿਆ ਆ।
ਹਾਂਜੀ।
ਤੇ ਜਦੋਂ ਤੁਸੀਂ ਲਿਆ, ਉਹਦੇ ਵਾਸਤੇ ਕਿੱਦਾਂ ਤੁਸੀਂ ਕੋਸ਼ਿਸ਼ ਕੀਤੀ, ਕਿੱਦਾਂ ਉਪਰਾਲਾ ਕੀਤਾ ਤੇ ਹੁਣ ਉਹਦੀ ਹਾਲਾਤ ਇਸ ਤਰ੍ਹਾਂ ਕਰਨ ਲਈ ਤੁਸੀਂ ਕੀ ਇਹ ਕਰ ਰਹੇ ਹੋ?
ਜਦੋਂ ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ, ਉਸ ਵੇਲੇ ਮਾਲਪੁਰ ਤੇ ਜਿੰਨੇ ਇਲਾਕੇ ਦੇ ਪਿੰਡ ਸੀਗੇ, ਉਹਨਾਂ ਸਾਰਿਆਂ ਦੀ ਇਹ ਡਿਮਾਂਡ ਸੀ ਲੋਕਾਂ ਦੀ ਕਿ ਮਾਲਪੁਰ ਫੁੱਟਬਾਲ ਦੀ ਨਰਸਰੀ ਕਰਕੇ ਜਾਣਿਆ ਜਾਂਦਾ ਔਰ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਪੈਦਾ ਕੀਤੇ ਆ, ਇੱਥੇ ਇੱਕ ਬਹੁਤ ਵਧੀਆ ਸਟੇਡੀਅਮ ਬਣਨਾ ਚਾਹੀਦਾ। ਜਿਵੇਂ ਲੁਧਿਆਣਾ, ਬਠਿੰਡਾ, ਜਲੰਧਰ ਦੇ ਵਿੱਚ ਆਲੀਸ਼ਾਨ ਸਟੇਡੀਅਮ ਬਣੇ ਆ, ਉਹੋ ਜਿਹਾ ਸਟੇਡੀਅਮ ਜਿਹੜਾ ਮਾਲਪੁਰ ਦੇ ਵਿੱਚ ਬਣਨਾ ਚਾਹੀਦਾ। ਉਹਦੇ ਵਾਸਤੇ ਵਿਧਾਨ ਸਭਾ ਦੇ ਵਿੱਚ ਜਾ ਕੇ ਮੈਂ ਇਹ ਕੁਐਸਚਨ ਰੱਖਿਆ ਅਤੇ ਉੱਥੇ ਜਦੋਂ ਮੈਂ ਜਾ ਕੇ ਦੱਸਿਆ ਕਿ ਹਿੰ- ਮਾਲਪੁਰ ਇਲਾਕੇ ਨੇ ਨਾਮੀ ਖਿਡਾਰੀ ਪੈਦਾ ਕੀਤੇ ਆ, ਜਰਨੈਲ ਸਿੰਘ, ਓਲੰਪੀਅਨ ਜਰਨੈਲ ਸਿੰਘ ਜੋ ਏਸ਼ੀਆ ਦੇ ਕਪਤਾਨ ਰਹੇ, ਹਿੰਦੁਸਤਾਨ ਦੀ ਫੁੱਟਬਾਲ ਦੀ ਟੀਮ ਦੇ ਕਪਤਾਨ ਰਹੇ ਆ, ਅਰਜਨਾ ਅਵਾਰਡ ਉਹਨਾਂ ਨੂੰ ਪ੍ਰਾਪਤ ਹੋਇਆ। ਇਸੇ ਤਰ੍ਹਾਂ ਗੁਰਦੇਵ ਸਿੰਘ ਗਿੱਲ, ਜਿਨ੍ਹਾਂ ਨੂੰ ਅਰਜਨਾ ਅਵਾਰਡ ਅਤੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇ ਨਾਲ ਨਵਾਜਿਆ ਗਿਆ, ਅਤੇ ਮਨਜੀਤ ਸਿੰਘ ਜਿਹੜੇ ਕਿ ਹਿੰਦੁਸਤਾਨ ਦੀ ਫੁੱਟਬਾਲ ਦੀ ਟੀਮ ਦੇ ਕਪਤਾਨ ਰਹੇ ਆ। ਅਤੇ ਇੱਕ ਉਹ ਸਮਾਂ ਸੀ ਜਿਸ ਵੇਲੇ ਗਿਆਰਾਂ ਖਿਡਾਰੀਆਂ ਦੇ ਵਿੱਚੋਂ ਅੱਠ ਖਿਡਾਰੀ ਮਾਲਪੁਰ ਸ਼ਹਿਰ ਅਤੇ ਇਲਾਕੇ ਦੇ ਨਾਲ ਸੰਬੰਧਿਤ, ਉਹ ਖਿਡਾਰੀ ਵਧੀਆ ਖੇਡ ਦਾ ਪ੍ਰਦਰਸ਼ਨ ਹਿੰਦੁਸਤਾਨ ਦੀ ਫੁੱਟਬਾਲ ਦੀ ਟੀਮ 'ਚ ਦਿਖਾਇਆ ਕਰਦੇ ਸੀ। ਅਤੇ ਜਦੋਂ ਮੈਂ ਇਹ ਕੁਐਸਚਨ ਕੀਤਾ ਇਹਦਾ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਡਿਪਟੀ ਮੁੱਖ ਮੰਤਰੀ, ਉਹਨਾਂ ਦੇ ਕੋਲ ਸਪੋਰਟਸ ਦਾ ਮਹਿਕਮਾ ਸੀ, ਅਤੇ ਜਦੋਂ ਮੈਂ ਸਾਰਾ ਕੁਝ ਦੱਸਿਆ ਕਿ ਉਹਨਾਂ ਨੂੰ ਦੱਸਿਆ ਕਿ ਅੱਜ ਵੀ ਸਾਡੇ ਇਲਾਕੇ ਦੇ ਜਿਹੜੇ ਖਿਡਾਰੀ ਆ, ਹਿੰਦੁਸਤਾਨ ਦੇ ਵੱਡੇ ਕਲੱਬਾਂ ਦੇ ਵਿੱਚ ਉਹ ਖੇਡਦੇ ਆ, ਵਧੀਆ ਪ੍ਰਦਰਸ਼ਨ ਦਿਖਾਉਂਦੇ ਆ ਔਰ ਵਰਲਡ ਪੱਧਰ 'ਤੇ ਵੀ ਉਹਨਾਂ ਨੇ ਨਾਂ ਰੋਸ਼ਨ ਕੀਤਾ। ਸਾਡੇ ਨੌਜਵਾਨਾਂ ਨੇ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਇਹ ਫੁੱਟਬਾਲ ਕਲੱਬ ਬਣਾਏ ਆ ਅਤੇ ਉੱਥੇ ਵੀ ਖਿਡਾਰੀ ਪੈਦਾ ਕੀਤੇ ਆ। ਅਤੇ ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਇੱਕ ਫੁੱਟਬਾਲ ਦੀ ਗੇਮ ਆ ਜਿਹੜੀ ਨਸ਼ਾ ਰਹਿਤ ਖੇਡੀ ਜਾਂਦੀ ਆ, ਕਬੱਡੀ ਆ, ਕਬੱਡੀ ਨੂੰ ਮਾਨਤਾ ਦਿੱਤੀ ਗਈ ਆ, ਕਬੱਡੀ ਜਿਹੜੀ ਆ ਖਿਡਾਰੀ ਇੰਜੈਕਸ਼ਨ ਲਾ ਕੇ ਖੇਡ ਮੈਦਾਨ ਦੇ ਵਿੱਚ ਪ੍ਰਦਰਸ਼ਨ ਦਿਖਾਉਂਦੇ ਆ ਅਤੇ ਫੁੱਟਬਾਲ ਨਸ਼ਾ ਰਹਿਤ ਖੇਡਿਆ ਜਾਂਦਾ। ਅਤੇ ਜਦੋਂ ਮੈਂ ਗੱਲ ਉਹਨਾਂ ਨੂੰ ਆਖੀ ਤਾਂ ਮੈਨੂੰ ਉਹਨਾਂ ਨੇ ਆਖਿਆ ਕਿ ਜ਼ਮੀਨ ਹੈ? ਮੈਂ ਕਿਹਾ ਬਿਲਕੁਲ, ਸਾਡਾ ਸੀਨੀਅਰ ਸੈਕੰਡਰੀ ਸਕੂਲ ਆ, ਸਾਡੇ ਕੋਲ ਜ਼ਮੀਨ ਵੀ ਹੈਗੀ ਆ। ਅਤੇ ਉਹਨਾਂ ਨੇ ਆਖਿਆ ਕਿ ਵਧੀਆ ਤੁਹਾਨੂੰ ਸਟੇਡੀਅਮ, ਅੰਤਰਰਾਸ਼ਟਰੀ ਪੱਧਰ ਦਾ ਸਟੇਡੀਅਮ ਜਿਹੜਾ ਇਸ ਨੂੰ ਦਿੰਦੇ ਹਾਂ। ਉਹਨਾਂ ਨੇ ਮਨਜ਼ੂਰ ਕਰ ਦਿੱਤਾ। ਮਨਜ਼ੂਰ ਨਹੀਂ, ਮਨਜ਼ੂਰ ਕਰਕੇ ਨਾਲ ਉਹਦਾ ਸ਼ੁਰੂਆਤ ਕਰਾਤੀ ਔਰ ਉਹਦਾ ਨੀਂਹ ਪੱਥਰ ਰੱਖਤਾ ਔਰ ਸਟੇਡੀਅਮ ਬਣਨਾ ਸ਼ੁਰੂ ਹੋ ਗਿਆ। ਅੱਧ ਦੇ ਲਗਭਗ ਸਟੇਡੀਅਮ ਬਣ ਗਿਆ।
ਅੱਜ ਜਦ ਤੋਂ ਸਾਡੀ ਸਰਕਾਰ ਚੱਲ ਗਈ ਆ, ਅੱਜ ਸਟੇਡੀਅਮ ਉਹ ਨਸ਼ੇੜੀਆਂ ਦਾ ਅੱਡਾ ਬਣਿਆ ਆ। ਨਸ਼ੇੜੀ ਉੱਥੇ ਲੁਕ ਛੁਪ ਕੇ ਆਪਣੇ ਇੰਜੈਕਸ਼ਨ ਲਾਉਂਦੇ ਆ ਅਤੇ ਕਾਂਗਰਸ ਸਰਕਾਰ ਜਿਹੜੀ ਇਹ ਸੁੱਤੀ ਪਈ ਆ। ਅੱਜ ਤੱਕ ਇਹਨਾਂ ਨੇ ਖਿਡਾਰੀਆਂ ਨੂੰ ਵੀ ਇਨਸਾਫ ਨਹੀਂ ਦਿੱਤਾ। ਇਸ ਕਰਕੇ ਸਾਡੀ ਇਹ ਪੁਰਜ਼ੋਰ ਮੰਗ ਆ ਕਿ ਫੁੱਟਬਾਲ ਸਟੇਡੀਅਮ ਬਣਾ ਕੇ ਇਹ ਖਿਡਾਰੀਆਂ ਵਾਸਤੇ ਇਹ ਦੇਣਾ ਚਾਹੀਦਾ ਕਿ ਸਾਡੇ ਬੱਚੇ ਨਸ਼ਿਆਂ ਤੋਂ ਰਹਿਤ ਹੋਣ, ਵਧੀਆ ਗੇਮਾਂ ਦੇ ਪਾਸੇ ਜਾ ਕੇ ਚੰਗਾ ਪ੍ਰਦਰਸ਼ਨ ਦਿਖਾਉਣ। ਉਹਦੇ ਵਾਸਤੇ ਜਿਹੜੇ ਅਸੀਂ ਉਪਰਾਲੇ ਕੀਤੇ ਆ, ਉਹ ਕਾਂਗਰਸ ਸਰਕਾਰ ਨੂੰ ਵੀ ਉਹ ਉਪਰਾਲਾ ਪੂਰਾ ਕਰਨਾ ਚਾਹੀਦਾ।
ਸਰ, ਹੋਰ ਵੀ ਇਹ ਸਟੇਡੀਅਮ ਦੇ ਨਾਲ ਨਾਲ ਇੱਕ ਹੋਰ ਵੀ ਕਈ ਕੰਮ ਆ ਜਿਹੜੇ ਤੁਹਾਡੇ ਸਰਕਾਰ ਵੱਲੋਂ ਅ, ਅਕਸਰ ਜਦੋਂ ਸੱਤਾ ਦੇ ਵਿੱਚੋਂ ਸ਼ੁਰੂ ਕੀਤੇ ਜਾਂਦੇ ਆ, ਬਦਕਿਸਮਤੀ ਨਾਲ ਜਦੋਂ ਸਰਕਾਰ ਬਦਲਦੀ ਆ ਉਹ ਵਿੱਚ ਦੇ ਵਿੱਚੇ ਪੈਂਡਿੰਗ ਰਹਿ ਜਾਂਦੇ, ਜਿਵੇਂ ਸ਼੍ਰੀ ਖੁਰਾਲਗੜ੍ਹ ਸਾਹਿਬ ਉਹਦੇ ਵਿੱਚ ਵੀ ਆ, ਹੋਰ ਵੀ ਕਈ ਪਿੰਡਾਂ ਦੇ ਵਿੱਚ ਵੱਡੇ ਵੱਡੇ ਪੱਧਰ ਦੇ ਜਿਹੜੇ ਕੰਮ ਆ ਉਹ ਰੁਕੇ ਪਏ ਆ। ਉਹਨਾਂ ਲਈ ਵੀ ਜਿਵੇਂ ਹੁਣ ਤੁਸੀਂ ਇਸ ਵੇਲੇ ਆਪੋਜੀਸ਼ਨ ਦੇ ਵਿੱਚੋਂ ਤੁਸੀਂ ਹੁਣ ਕੰਮ ਕਰਦੇ ਹੋ ਕਿ ਤੁਸੀਂ ਗੱਲ ਕੀਤੀ ਆ ਵੀ ਸਟੇਡੀਅਮ ਦੀ ਗੱਲ ਕਰਦੇ ਹੋ, ਤੇ ਹੋਰ ਆਪਾਂ ਕਿਹੜੇ ਉਪਰਾਲੇ ਕਰ ਕੀ ਕਰ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਤੇ ਜਿਹੜੀ ਕਾਂਗਰਸ ਸਰਕਾਰ ਤੁਹਾਡੇ ਕੰਮਾਂ ਨੂੰ ਰੋਕ ਲਾਉਂਦੀ, ਇਹਦਾ ਕੀ ਕਾਰਨ ਕੀ ਆ ਜਦ ਕਿ ਉਹ ਜਨਹਿੱਤ ਦੇ ਕੰਮ ਹੁੰਦੇ ਆ?
ਦੇਖੋ ਦੇਖੋ ਸਾਡਾ ਜਿਹੜਾ ਇਹ ਦੁਆਬਾ ਛੋਟੇ ਕਿਸਾਨ ਆ, ਪਾਣੀ ਦਾ ਲੈਵਲ ਬੜਾ ਡਾਊਨ ਆ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੰਢੀ ਨਹਿਰ ਦਾ ਨੀਂਹ ਪੱਥਰ ਰੱਖਿਆ ਸੀਗਾ। ਜਦੋਂ ਸਟੋਨ ਰੱਖਿਆ ਅਤੇ ਮੈਂ ਬਾਦਲ ਸਾਹਿਬ ਨੂੰ ਬੇਨਤੀ ਕੀਤੀ ਵਿਧਾਨ ਸਭਾ ਦੇ, ਅਠੱਤੀ ਸਾਲ ਹੋ ਗਏ ਤੁਹਾਨੂੰ ਸਟੋਨ ਰੱਖੇ ਨੂੰ, ਇਹ ਸਾਨੂੰ ਕਦੋਂ ਕੰਢੀ ਨਹਿਰ ਚਾਲੂ ਕਰਕੇ ਦਊਂਗੇ? ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਚਾਲੂ ਕਰਕੇ ਦੇਵਾਂਗੇ, ਆਪਣੇ ਰਹਿੰਦੇ ਸਮੇਂ 'ਤੇ ਚਾਲੂ ਕਰਾਂਗੇ। ਅਤੇ ਕੰਢੀ ਨਹਿਰ ਮੁੱਖ ਮੰਤਰੀ ਜੀ ਨੇ ਚਾਲੂ ਕਰਕੇ ਦਿੱਤੀ, ਆਖਰੀ ਨੱਕੇ ਤੱਕ ਪਾਣੀ ਮਿਲਣਾ ਸ਼ੁਰੂ ਹੋ ਗਿਆ ਸੀ। ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ ਸਾਡੀ ਸਰਕਾਰ ਗਈ ਨੂੰ, ਅੱਜ ਕੰਢੀ ਨਹਿਰ ਸੁੱਕੀ ਪਈ ਆ।
ਸਰ, ਇਹ ਅਠੱਤੀ ਸਾਲ ਦਾ ਸਵਾਲ ਜਿਹੜਾ ਆ ਨਹਿਰ ਦਾ, ਤੁਸੀਂ ਦੋ ਹਜ਼ਾਰ ਬਾਰਾਂ ਚ ਆਪਣੇ ਵਿਧਾਨ ਸਭਾ ਹਲਕੇ ਦੇ ਅਹ, ਵਿਧਾਨ ਸਭਾ ਦੇ ਦੌਰਾਨ ਕੀਤਾ ਸੀਗਾ ਜੀ?
ਜਿਹੜਾ ਹਾਂਜੀ, ਵਿਧਾਨ ਸਭਾ ਦੇ ਦੌਰਾਨ ਕੀਤਾ।
ਜੀ।
ਅਤੇ ਨਾਲ ਖੁਰਾਲਗੜ੍ਹ, ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਹਰ ਧਰਮ ਦਾ ਸਤਿਕਾਰ ਕੀਤਾ, ਉੱਥੇ ਗੁਰਦਾਸ ਮਹਾਰਾਜ ਦੀ ਯਾਦਗਾਰ ਖੁਰਾਲਗੜ੍ਹ ਖੁਰਾਲਗੜ੍ਹ ਦੇ ਵਿੱਚ ਸ਼ੁਰੂ ਕੀਤੀ, ਅੱਧ ਵਿੱਚ ਅੱਧੀ ਬਣ ਗਈ ਅਤੇ ਬਾਕੀ ਜਦ ਸਾਡੀ ਸਰਕਾਰ ਚੱਲ ਗਈ ਉੱਥੇ ਸਰਕਾਰ ਕਾਂਗਰਸ ਸਰਕਾਰ ਨੇ ਇੱਕ ਇੱਟ ਤੱਕ ਨਹੀਂ ਲਾਈ। ਅਤੇ ਗੜ੍ਹਸ਼ੰਕਰ ਦਾ ਬਹੁਤ ਸ਼ਹਿਰ ਦੇ ਵਿੱਚ ਗੰਦਗੀ ਆ, ਪਾਣੀ ਦੇ ਨਿਕਾਸ ਦੀ ਬਹੁਤ ਵੱਡੀ ਪ੍ਰੋਬਲਮ ਆ। ਸਤਾਹਠ ਕਰੋੜ ਰੁਪਈਆ ਅਸੀਂ ਉਹ ਮਨਜ਼ੂਰ ਕਰਾਇਆ ਸੀਵਰੇਜ ਵਾਸਤੇ, ਉੱਨੀ ਕਰੋੜ ਦੀ ਪਹਿਲੀ ਕਿਸ਼ਤ ਮੈਂ ਲਿਆ ਕੇ ਦੇ ਦਿੱਤੀ। ਅੱਜ ਉੱਨੀ ਕਰੋੜ ਲੱਗਣ ਤੋਂ ਬਾਅਦ ਇੱਕ ਦਸ ਰੁਪਏ ਵੀ ਜਿਹੜੇ ਉਹ ਸੀਵਰੇਜ ਵਾਸਤੇ ਸਰਕਾਰ ਨੇ ਨਹੀਂ ਦਿੱਤੇ। ਅਤੇ ਗੜ੍ਹਸ਼ੰਕਰ ਦੇ ਮਾਲਪੁਰ ਦੇ ਵਿੱਚ ਮੰਡੀ ਦੀ ਬਹੁਤ ਵੱਡੀ ਪ੍ਰੋਬਲਮ ਸੀ, ਉੱਥੇ ਦੁਸਹਿਰਾ ਗਰਾਊਂਡ, ਉੱਥੇ ਮੰਡੀ 'ਤੇ ਬਹੁਤ ਵੱਡੀ ਪ੍ਰੋਬਲਮ ਸੀ। ਅਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਸ ਏਕੜ ਜ਼ਮੀਨ ਲੀਜ਼ 'ਤੇ ਲੈ ਕੇ ਦੋ ਕਰੋੜ ਰੁਪਈਆ ਜਿਹੜਾ ਉਹ ਮੰਡੀ ਵਾਸਤੇ ਮੰਡੀ ਬੋਰਡ ਤੋਂ ਮਨਜ਼ੂਰ ਕਰਵਾ ਕੇ ਅਸੀਂ ਕਰ ਦੇ ਕੇ ਗਏ ਸੀ, ਤਾਂ ਜਾ ਕੇ ਉਹ ਮੰਡੀ ਜਿਹੜੀ ਆ ਮਾਲਪੁਰ ਜਿਹੜੀ ਉਹ ਨੇਪਰੇ ਇੱਕ ਚੜ੍ਹ ਸਕੀ ਆ। ਨਹੀਂ ਤਾਂ ਹੋਰ ਜਿੰਨੇ ਪ੍ਰੋਜੈਕਟ ਅਸੀਂ ਸ਼ੁਰੂ ਕੀਤੇ ਸੀ ਅੱਜ ਸਾਰੇ ਬੰਦ ਪਏ ਆ। ਖੇਤੀਬਾੜੀ ਦੇ ਟਿਊਬਵੈੱਲ ਆ, ਉਹ ਬੰਦ ਪਏ ਆ ਤਿੰਨ ਤਿੰਨ ਸਾਲ ਤੋਂ। ਵਾਟਰ ਸਪਲਾਈ ਦੇ ਟਿਊਬਵੈੱਲ ਖਰਾਬ ਹੋ ਜਾਂਦੇ, ਇੱਕ ਇੱਕ ਮਹੀਨਾ ਉਹਨਾਂ ਦੀ ਮੋਟਰ ਨਹੀਂ ਪਾਈ ਜਾ ਰਹੀ ਔਰ ਲੋਕ ਅੱਜ ਤਰਾਹ ਤਰਾਹ ਕਰ ਰਹੇ ਆ। ਅੱਜ ਪੰਜਾਬ ਦੇ ਲੋਕ, ਗੜ੍ਹਸ਼ੰਕਰ ਮੇਰੇ ਹਲਕੇ ਦੇ ਲੋਕ ਅੱਜ ਯਾਦ ਕਰਦੇ ਆ ਕਿ Shiromani Akali Dal ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੇਲੇ ਜੋ ਸਾਨੂੰ ਸੁੱਖ ਸਹੂਲਤਾਂ ਮਿਲੀਆਂ, ਇਸ ਕਾਂਗਰਸ ਸਰਕਾਰ ਨੇ ਸਾਢੇ ਤਿੰਨ ਸਾਲ ਦੇ ਵਿੱਚ ਸਾਡੇ ਕੋਲੋਂ ਖੋਹੀਆਂ ਹੀ ਆ ਤੇ ਸਹੂਲਤ ਇਹਨਾਂ ਨੇ ਕੋਈ ਨਹੀਂ ਦਿੱਤੀ।
ਸਰ, ਇੱਕ ਜਿਹੜਾ ਸਵਾਲ ਸਾਡਾ ਲਾਸਟ ਸਵਾਲ ਹੈ, ਤੁਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੋ, ਐਸਜੀਪੀਸੀ ਦੇ ਸਦੱਸਿਆ ਮੈਂਬਰ ਵੀ ਰਹੇ ਹੋ ਤੇ ਨਾਲ ਦੀ ਨਾਲ ਵਿਧਾਇਕ ਵੀ ਰਹੇ ਹੋ ਤੇ ਇਸ ਵੇਲੇ ਵੀ ਲੋਕਾਂ ਦੇ ਜ਼ਮੀਨ ਦੇ ਨਾਲ ਜੁੜੇ ਲੀਡਰ ਹੋ, ਤੇ ਅਕਸਰ ਦੇਖਿਆ ਜਾਂਦਾ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਕੰਮ ਕੀਤੇ ਹੋ, ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦੇ, ਅਸੀਂ ਤੁਹਾਡੇ ਨਾਲ ਇਹ ਗੱਲ ਕਰਦੇ ਹਾਂ ਕਿ ਜਿਹੜੇ ਵੀ ਕੰਮ ਸਰਕਾਰ ਵੱਲੋਂ ਉਲੀਕੇ ਗਏ ਜਾਂ ਤੁਹਾਡੇ ਸ਼ੁਰੂ ਕੀਤੇ ਗਏ ਉਹ ਜਨਹਿਤ ਦੇ ਆ, ਤੁਹਾਡੇ ਨਿੱਜੀ ਨਹੀਂ ਆ। ਫਿਰ ਇਹ ਸਰਕਾਰ ਜਿਹੜੀ ਕਾਂਗਰਸ ਦੀ ਸਰਕਾਰ ਆ, ਇਹਨਾਂ ਕੰਮਾਂ ਨੂੰ ਕਿਉਂ ਰੋਕੇ? ਇਹਦਾ ਕੀ ਕਾਰਨ ਤੁਸੀਂ ਸਮਝ ਰਹੇ ਹੋ?
ਇਹ ਕਾਂਗਰਸ ਪਾਰਟੀ ਦੀ ਜਦੋਂ ਸਰਕਾਰ ਬਣਦੀ ਆ, ਇਹਨਾਂ ਦੀ ਫਿਤਰਤ ਰਹੀ ਆ ਕਿ ਜੋ Shiromani Akali Dal ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ 'ਚ ਕੰਮ ਸ਼ੁਰੂ ਕੀਤੇ ਆ, ਜਿਹੜੇ ਅਸੀਂ ਨੇਪਰੇ ਚੜ੍ਹ ਗਏ ਉਹ ਚੜ੍ਹ ਗਏ, ਜਿਹੜੇ ਅਧੂਰੇ ਰਹਿ ਗਏ ਉਹ ਉਹਨਾਂ ਇਹਨਾਂ ਨੇ ਉੱਥੇ ਇੱਕ ਦਸ ਰੁਪਏ ਤੱਕ ਨਹੀਂ ਨਹੀਂ ਖਰਚੇ, ਕਿਉਂਕਿ ਇਹਨਾਂ ਦੇ ਕਾਂਗਰਸ ਦੀ ਫਿਤਰਤ ਆ ਕਿ ਨਾ ਇਹਨਾਂ ਨੇ ਕੰਮ ਕੀਤਾ, ਨਾ ਸਾਡੇ ਸ਼ੁਰੂ ਕੀਤੇ ਉਹ ਨੇਪਰੇ ਚਾੜ੍ਹੇ ਆ। ਇਹ ਇੱਕ ਵੀ ਕੰਮ ਜਿਹੜਾ ਪੰਜਾਬ 'ਚ ਦੱਸ ਨਹੀਂ ਸਕਦੇ ਕਿ ਅਸੀਂ ਕੋਈ ਕੰਮ ਕੀਤਾ। ਪੰਜਾਬ ਵਿਧਾਨ ਸਭਾ ਦੇ ਵਿੱਚ ਚਰਨਜੀਤ ਸਿੰਘ ਚੰਨੀ ਆਪੋਜੀਸ਼ਨ ਦੇ ਲੀਡਰ ਸੀ ਤੇ ਸਰਦਾਰ ਉਹ ਬਹੁਤ ਗੱਲਾਂ ਕਰਨ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪੁੱਛਿਆ ਕਿ ਚੰਨੀ ਜੀ, ਤੁਸੀਂ ਆਪੋਜੀਸ਼ਨ ਦੇ ਲੀਡਰ ਆ, ਤੁਸੀਂ ਤੁਹਾਡੀ ਸਰਕਾਰ ਰਹੀ ਆ, ਤੁਸੀਂ ਪੰਜ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਦੇ ਪੰਜ ਕੰਮ ਪੰਜਾਬ ਦੇ ਵਿੱਚ ਗਿਣਾ ਦਿਓ ਜਿਹੜੇ ਤੁਸੀਂ ਕੀਤੇ ਆ। ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਵਿਧਾਨ ਸਭਾ ਦੇ ਵਿੱਚ ਕਿਹਾ, ਰਿਕਾਰਡ ਤੇ ਆ ਔਰ ਨੈੱਟ ਤੇ ਤੁਸੀਂ ਸਾਰਿਆਂ ਨੇ ਦੇਖਿਆ, ਕਹਿੰਦਾ ਅਸੀਂ ਕੰਮ ਜਿਹੜੇ ਕੀਤੇ ਸੀ ਪੈਚ ਲਾਏ, ਪੈਚ। ਇਹ ਪੈਚਾਂ ਵਾਲੀ ਸਰਕਾਰ ਆ, ਇਹ ਕੋਈ ਡਿਵੈਲਪਮੈਂਟ ਵਾਲੀ ਸਰਕਾਰ ਨਹੀਂ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਜੇ ਪੰਜਾਬ ਦੇ ਵਿੱਚ ਚਾਰ ਮਾਰਗਾ, ਛੇ ਮਾਰਗਾ ਨੈਸ਼ਨਲ ਹਾਈਵੇ ਬਣੇ ਆ ਤਾਂ ਉਹ ਸਾਡੀ ਸਰਕਾਰ ਵੇਲੇ ਬਣੇ ਆ। ਜੇ ਛੋਟੀ ਜਿਹੀ ਸਟੇਟ ਦੇ ਵਿੱਚ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਏਅਰਪੋਰਟ ਬਣੇ ਆ, ਉਹ ਸਾਡੀ ਸਰਕਾਰ ਵੇਲੇ ਬਣੇ ਆ। ਜੇ ਕਿਹਾ ਸੀ ਚੌਵੀ ਘੰਟੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਬਿਜਲੀ ਪੈਦਾ ਕਰਕੇ ਦੇਵਾਂਗੇ, ਥਰਮਲ ਪਲਾਂਟ ਲਾ ਕੇ ਬਿਜਲੀ ਪੈਦਾ ਕਰਾਂਗੇ, ਔਰ ਥਰਮਲ ਪਲਾਂਟ ਲਾ ਕੇ ਚੌਵੀ ਘੰਟੇ ਬਿਜਲੀ ਪੰਜਾਬ ਨੂੰ ਦਿੱਤੀ ਆ ਔਰ ਸਾਢੇ ਪੰਜ ਰੁਪਏ ਯੂਨਿਟ ਦਿੱਤੀ ਆ। ਅੱਜ ਗਿਆਰਾਂ ਰੁਪਏ ਯੂਨਿਟ ਬਿਜਲੀ ਕਾਂਗਰਸ ਦੇ ਰਾਜ ਦੇ ਵਿੱਚ, ਇੱਕ ਬਲਬ ਜਗਾਉਣ ਜੋਗੀ ਬਿਜਲੀ ਇਹਨਾਂ ਨੇ ਪੈਦਾ ਨਹੀਂ ਪੰਜਾਬ ਦੇ ਵਿੱਚ ਕੀਤੀ। ਔਰ ਜਿੱਥੇ ਪੰਜਾਬ ਦੇ ਸਾਡੀ ਸਰਕਾਰ ਵੇਲੇ ਔਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਫੁੱਟਬਾਲ ਸਟੇਡੀਅਮ ਬਣਾਏ ਔਰ ਹੋਰ ਵੀ ਸ਼ਹਿਰਾਂ 'ਚ ਕਬੱਡੀ ਟੂਰਨਾਮੈਂਟ ਕਰਾਏ, ਗੇਮਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਵੱਡੇ ਉਪਰਾਲੇ ਕੀਤੇ ਆ। ਅੱਜ ਜਿੱਥੇ ਗੇਮਾਂ ਵੀ ਠੱਪ, ਡਿਵੈਲਪਮੈਂਟ ਵੀ ਠੱਪ, ਨੌਕਰੀਆਂ ਵੀ ਠੱਪ ਔਰ ਹਰ ਕੰਮ ਜਿਹੜਾ ਅੱਜ ਬੰਦ ਪਿਆ ਕਿ ਇਹ ਕਾਂਗਰਸ ਨੇ ਲਾਰੇ ਲਾ ਕੇ ਸਰਕਾਰਾਂ ਬਣਾਈਆਂ ਤੇ ਇਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੀਫੈਸਟੋ ਜਿਹੜੇ ਲੈ ਕੇ ਆਏ, ਜੋ ਪੰਜਾਬ ਦੀ ਜਨਤਾ ਨਾਲ ਵਾਅਦੇ ਕੀਤੇ ਆ, ਉਹ ਜੇ ਸੌ ਪਰਸੈਂਟ ਨਹੀਂ ਤੇ ਨੱਬੇ ਪਰਸੈਂਟ ਵਾਅਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਪੂਰੇ ਕਰਕੇ ਦਿਖਾਏ ਆ।
ਸਰ, ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਲਾਰੇ ਲਾ ਕੇ ਜਾਂ ਇਹਨਾਂ ਦੀ ਫਿਤਰਤ ਆ ਤੇ ਇਹ ਜਿਹੜੇ ਲੋਕ ਆ ਸਰਕਾਰ ਵੱਲੋਂ, ਅਕਾਲੀ ਸਰਕਾਰ ਵੱਲੋਂ, ਅਕਾਲੀ ਗਠਬੰਧਨ ਦੀ ਸਰਕਾਰ ਵੱਲੋਂ ਕੀਤੇ ਸ਼ੁਰੂ ਕੰਮ ਪਿਛਲੇ ਕਾਫੀ ਸਮੇਂ ਤੋਂ ਇਦਾਂ ਹੀ ਚੱਲਦਾ ਆ ਰਿਹਾ, ਇਹ ਜਿਹੜੇ ਕੰਮ ਰੋਕਦੇ ਆ, ਵਿਕਾਸ ਕੰਮ ਰੋਕਦੇ ਆ ਜਾਂ ਵਿਕਾਸ ਦੇ ਜਿਹੜੇ ਕੰਮ ਚਾਲੂ ਆ ਉਹਨਾਂ ਨੂੰ ਰੋਕ ਦੇਣਾ ਜਾਂ ਨਹੀਂ ਹੋਣ ਦੇਣਾ, ਆਉਣ ਵਾਲੇ ਸਮੇਂ 'ਚ ਉਹਦਾ ਕਿੰਨਾ ਕੁ ਅਸਰ ਪਊਗਾ ਇਹਨਾਂ ਦੀ ਸਰਕਾਰ?
ਦੇਖੋ, ਪੰਜਾਬ ਦੇ ਲੋਕ ਬੜੇ ਸਿਆਣੇ ਆ। ਕਈ ਵਾਰੀ ਜਿਸ ਵੇਲੇ ਆਹ ਇੱਕ ਸੋਸ਼ਲ ਮੀਡੀਆ ਆ ਗਿਆ, ਜਿੱਥੇ ਦਾ ਸੁੱਖ ਆ ਉੱਥੇ ਦੁੱਖ ਵੀ ਬੜਾ ਆ। ਇਹਦੇ ਉੱਤੇ ਫੇਕ ਆਈਡੀਆਂ ਪਾ ਕੇ ਜੋ ਊਟ ਪਟਾਂਗ ਝੂਠ ਬੋਲਣਾ, ਇਹ ਲੋਕਾਂ ਦੀ ਫਿਤਰਤ ਬਣ ਗਈ ਆ। ਜੋ ਲੋਕ ਝੂਠ ਬੋਲ ਕੇ, ਝੂਠੇ ਵਾਅਦੇ ਕਰਕੇ, ਵੱਡੇ ਵੱਡੇ ਲਾਰੇ ਕਰਦੇ, ਲੋਕ ਉਹਨਾਂ ਦੇ ਮਗਰ ਲੱਗ ਜਾਂਦੇ ਆ। ਇਸ ਕਰਕੇ ਅੱਜ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਆ ਕਿ ਸਾਨੂੰ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਦੋ 'ਚ ਵੀ ਠੱਗਿਆ ਤੇ ਦੋ ਹਜ਼ਾਰ ਸਤਾਰਾਂ 'ਚ ਵੀ ਸਾਨੂੰ ਠੱਗਿਆ। ਆਉਣ ਵਾਲਾ ਜਿਹੜਾ ਸਮਾਂ ਆ, ਉਹ ਅੱਜ Shiromani Akali Dal ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੇਗੀ, ਕਿਉਂਕਿ ਜਿੱਥੇ ਝਾੜੂ ਵਾਲੇ ਵੀਰ ਆਏ ਆ, ਕਾਂਗਰਸ ਆਈ ਆ, ਇਹਨਾਂ ਨੇ ਅਕਾਲੀ ਦਲ ਦੀ ਸਰਕਾਰ ਨੂੰ, ਬੀਜੇਪੀ ਦੀ ਸਰਕਾਰ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡੀ। ਅੱਜ ਪੰਜਾਬ ਦੇ ਲੋਕ ਜਿਹੜੇ ਸਾਢੇ ਤਿੰਨ ਸਾਲ ਦੇ ਸਮੇਂ 'ਚ ਇਹ ਜਾਣ ਚੁੱਕੇ ਆ ਕਿ ਧੋਖੇਬਾਜ਼, ਚਾਹੇ ਝਾੜੂ ਵਾਲੇ ਆ ਚਾਹੇ ਕਾਂਗਰਸ ਵਾਲੇ ਆ, ਇਹ ਝੂਠ ਬੋਲਦੇ ਆ, ਧੋਖੇਬਾਜ਼ ਆ। ਕਿਉਂਕਿ ਕੇਜਰੀਵਾਲ ਸਾਹਿਬ ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਨਸ਼ੇ ਦੇ ਦੋਸ਼ ਲਾਏ ਸੀ, ਝੂਠ ਸੀ ਨਾ। ਜਿਸ ਵੇਲੇ ਪਤਾ ਸੀ ਹੁਣ ਸਜ਼ਾ ਹੋ ਜਾਣੀ ਆ, ਫਿਰ ਉਹਨੂੰ ਮਾਫੀ ਮੰਗੀ ਕਿ ਮੈਂ ਮਾਫੀ ਮੰਗਦਾ, ਮੈਨੂੰ ਬਖਸ਼ ਦਿਓ। ਤੇ ਇਸ ਕਰਕੇ ਅੱਜ ਪੰਜਾਬ ਦੇ ਲੋਕ ਜਾਣ ਚੁੱਕੇ ਆ ਕਿ ਝੂਠਿਆਂ ਦੀ ਸਰਕਾਰ ਕਾਂਗਰਸ ਦੀ ਬਣ ਗਈ ਤੇ ਜਿਹੜੇ ਕੇਜਰੀਵਾਲ ਸਰਕਾਰ ਆ, ਝੂਠਿਆਂ ਦੀ ਪਾਰਟੀ ਉਹ ਬਣ ਗਈ। ਇਸ ਕਰਕੇ ਲੋਕਾਂ 'ਚ ਵਿਚਰਦੇ ਆ, ਅੱਜ ਪੰਜਾਬ ਦੇ ਲੋਕ ਕਹਿੰਦੇ ਜੋ ਬੀਜੇਪੀ ਅਕਾਲੀ ਦਲ ਦੀ ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਕੀਤਾ, ਉਹ ਕਾਂਗਰਸ ਪੰਜਾਹ ਸਾਲ ਦੇ ਸਮੇਂ 'ਚ ਨਹੀਂ ਪੰਜਾਬ ਦੇ ਵਿੱਚ ਕਰ ਸਕੀ।
ਸਰ, ਆਉਣ ਵਾਲੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਆਧਾਰ ਹੋਵੇਗਾ ਤੁਹਾਡੇ ਮੁਤਾਬਕ, ਤੁਸੀਂ ਕੀ ਸਮਝਦੇ ਹੋ?
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਲਤ ਬਹੁਤ ਪਤਲੀ ਹੋਏਗੀ ਤੇ ਜਿਹੜੇ ਝਾੜੂ ਵਾਲੇ ਵੀਰ, ਆਮ ਆਦਮੀ ਪਾਰਟੀ, ਇਹਨਾਂ ਨੇ ਜੋ ਕਰਤੂਤਾਂ ਕੀਤੀਆਂ ਇਹ ਕਿਤੇ ਲੱਭਣੇ ਨਹੀਂ। ਇਹਨਾਂ ਨੇ ਵਰਗਲਾ ਕੇ ਸਾਡੇ ਐਨ ਆਰ I ਵੀਰਾਂ ਨੂੰ ਮਗਰ ਲਾਇਆ, ਸਾਡੇ ਲੋਕਲ ਲੋਕਾਂ ਨੂੰ ਮਗਰ ਲਾ ਕੇ ਕਰੋੜਾਂ ਰੁਪਈਆ ਇੱਥੋਂ ਇਕੱਠਾ ਕਰਕੇ ਦਿੱਲੀ ਨੂੰ ਇਕੱਠਾ ਕਰਕੇ ਲੈ ਗਏ ਆ। ਅੱਜ ਜਿਹੜੇ ਕਾਂਗਰਸ ਦੇ, ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਆ, ਤੁਹਾਨੂੰ ਤੁਹਾਡੇ ਸਾਹਮਣੇ ਆ, ਉਹ ਖਿਲਰੇ ਫਿਰਦੇ ਆ, ਉਹ ਇੱਕ ਮੁੱਠ ਨਹੀਂ ਗਏ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਨੂੰ ਜਾਣ ਚੁੱਕੇ ਆ ਕਿ ਜਿਹੜਾ ਮਰਾਸਪੁਣਾ ਕਰਕੇ ਤੇ ਉਹ ਮਰਾਸੀ ਮਰਾਸੀ ਸਰਕਾਰਾਂ ਨਹੀਂ ਚਲਾ ਸਕਦੇ, ਸਰਕਾਰ ਉਹ ਲੋਕ ਚਲਾ ਸਕਦੇ ਜਿਨ੍ਹਾਂ ਨੂੰ ਕੋਈ ਤਜਰਬਾ ਹੋਵੇ। ਇੱਥੇ ਭਗਵੰਤ ਮਾਨ ਵਰਗੇ ਮਰਾਸੀਆਂ ਨੇ ਕੀ ਸਰਕਾਰਾਂ ਚਲਾਉਣੀਆਂ?
ਐ ਸਰ, ਆਪਾਂ ਗੱਲ ਕਰੀਏ Shiromani Akali Dal ਦੀ। ਆਪਾਂ ਲਾਸਟ ਸਵਾਲ ਸ਼੍ਰੋਮਣੀ ਅਕਾਲੀ, ਕਿਉਂਕਿ ਅਸੀਂ ਗੱਲ ਕਰਦੇ ਕਰਦੇ ਸਾਰੀਆਂ ਪਾਰਟੀਆਂ ਨੂੰ ਛੇੜਦੇ ਸਾਰਿਆਂ ਨੂੰ ਕੰਬਿਆ ਸੀ। Shiromani Akali Dal ਦੇ ਪਿਛਲੇ ਸਮੇਂ 'ਚ ਕਾਫੀ ਵਿਵਾਦ ਚੱਲਦਾ ਰਿਹਾ, ਢੀਂਡਸਾ ਹੋਣੀ ਵੱਖਰੀਆਂ ਵੱਖਰੀਆਂ ਇਹ ਪਾਰਟੀ ਬਣਾ ਰਹੇ, ਉਹਦੇ ਵਿੱਚ ਕੁਛ ਇੱਕ ਜਾ ਰਹੇ ਆ, ਕੁਛ ਇੱਕ ਆ ਰਹੇ ਆ। ਸੁਖਬੀਰ ਬਾਦਲ ਜੀ ਵੀ ਇਸ ਚੀਜ਼ ਨੂੰ ਕੰਡੈਮ ਕਰ ਰਹੇ ਆ ਵੀ ਇਹਦੇ ਨਾਲ ਪਾਰਟੀ ਕੋਈ ਕੋਈ ਪਾਰਟੀ ਨੂੰ ਫਰਕ ਨਹੀਂ ਪੈਣਾ, ਪਰ ਫਿਰ ਵੀ ਕਿਤੇ ਨਾ ਕਿਤੇ ਦੇਖੀਏ ਤਾਂ ਉਹਨਾਂ ਨੂੰ ਅਸੀਂ ਉਮਰ ਦੇ ਤਕਾਜ਼ੇ ਨਾਲ ਟਕਸਾਲੀ ਕਿਹਾ ਜਾਂਦਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਟਕਸਾਲੀ ਜਿਹੜੇ ਹੁੰਦੇ ਨਾ ਜੀ, ਉਹ ਉਹ ਹੁੰਦੇ ਆ ਜਿਨ੍ਹਾਂ ਨੇ ਕੰਮ ਕੀਤੇ ਹੁਣ ਪਾਰਟੀ ਵਾਸਤੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਡੇ ਸਤਿਕਾਰਯੋਗ ਆ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੋਢੀ ਬਣ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸ਼ੁਰੂ ਤੋਂ ਰਹੇ ਆ। ਔਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਐਮ ਐਲ ਏ ਬਣੇ, ਮੰਤਰੀ ਰਹੇ, ਔਰ ਜਦੋਂ ਉੱਨੀ ਸੌ ਸਤਾਨਵੇਂ ਸਰਕਾਰ ਆਈ ਆ ਤਾਂ ਉਸ ਵੇਲੇ ਢੀਂਡਸਾ ਸਾਹਿਬ ਹਾਰ ਗਏ ਅਤੇ ਉਹਨਾਂ ਨੂੰ ਇਲੈਕਸ਼ਨ ਬੋਰਡ ਦੇ ਚੇਅਰਮੈਨ ਬਣਾਇਆ ਬਾਦਲ ਸਾਹਿਬ ਨੇ। ਉਹਨੇ ਕਿਹਾ ਕਿ ਨਹੀਂ, ਮੈਨੂੰ ਰਾਜ ਸਭਾ ਦਿਓ, ਅਤੇ ਬਾਦਲ ਸਾਹਿਬ ਨੇ ਰਾਜ ਸਭਾ ਜੀ ਭੇਜ ਭੇਜੇ, ਨਾਲ ਵਾਜਪਾਈ ਦੀ ਸਰਕਾਰ ਵੇਲੇ ਸੈਂਟਰ 'ਚ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਔਰ ਵੱਡਾ ਸਤਿਕਾਰ ਦਿੱਤਾ। ਅਤੇ ਉਹ ਤੋਂ ਬਾਅਦ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੂੰ ਬਾਈ ਇਲੈਕਸ਼ਨ ਵੀ ਲੜਾਈ ਔਰ ਉਹਨਾਂ ਨੂੰ ਪੰਜ ਵਾਰੀ ਲੜੇ, ਪੀ ਡਬਲਯੂ ਡੀ ਮਿਨਿਸਟਰ ਰਹੇ, ਖਜ਼ਾਨਾ ਮੰਤਰੀ ਰਹੇ, ਵੱਡਾ ਮਾਣ ਦਿੱਤਾ ਉਸ ਪਰਿਵਾਰ ਨੂੰ। ਅੱਜ ਜੇ ਕੋਈ ਮਾੜੀ ਮੋਟੀਆਂ ਕਿਤੇ ਕਮੀਆਂ ਪੇਸ਼ੀਆਂ ਆਈਆਂ, ਉਹ ਮਿਲ ਬੈਠ ਕੇ ਦੂਰ ਕੀਤੀਆਂ ਜਾ ਸਕਦੀਆਂ ਸੀ, ਕਿਉਂਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਪਾਰਲੀਮੈਂਟ ਲੜੇ ਆ, ਉਹ ਭਗਵੰਤ ਮਾਨ ਤੋਂ ਢਾਈ ਲੱਖ 'ਤੇ ਹਾਰ ਗਏ, ਪਰਮਿੰਦਰ ਸਿੰਘ ਢੀਂਡਸਾ ਲੜਾਇਆ, ਉਹ ਵੀ ਹਾਰ ਗਏ। ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਕੀ ਕਰ ਸਕਦੇ ਸੀ ਉਸ ਵੇਲੇ? ਤਾਂ ਆਪਣਾ ਲੋਕਾਂ 'ਚ ਆਧਾਰ ਆਪ ਵੀ ਲੀਡਰ ਨੂੰ ਬਣਾਉਣਾ ਪੈਂਦਾ। ਇਸ ਕਰਕੇ ਅੱਜ ਇਹ ਵੱਖਰੀ ਪਾਰਟੀ ਬਣਾਈ ਆ। ਸੌ ਸਾਲ ਦਾ ਇਤਿਹਾਸ ਆ akalidal ਦਾ, ਸੌ ਸਾਲ ਹੋ ਗਿਆ akalidal ਬਣੇ ਨੂੰ। ਲਗਭਗ ਵੀਹ ਵਾਰੀ akalidal ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਲੋਕ akalidal ਨੂੰ ਵੱਖ ਹੋ ਕੇ ਗਏ ਆ, ਉਹ ਰੁਲ ਗਏ। ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ। ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੰਮਾ ਸਮਾਂ ਪ੍ਰਧਾਨ ਰਹੇ ਆ, ਜਿਨ੍ਹਾਂ ਦਾ ਹਰ ਹਲਕੇ 'ਚ ਆਧਾਰ ਸੀ, ਔਰ ਉਹ ਵੀ ਵੱਖਰੇ ਹੋ ਕੇ ਲੜੇ ਆ। ਅਖੀਰ ਉਹਨੇ ਵੀ ਹੱਥ ਖੜੇ ਕੀਤੇ ਆ ਕਿ akalidal ਤੋਂ ਬਗੈਰ ਕੋਈ ਨਹੀਂ ਪੁੱਛਦਾ। ਇਸ ਕਰਕੇ ਪੰਜਾਬ ਦੇ ਲੋਕ Shiromani Akali Dal ਨਾਲ ਚਟਾਨ ਵਾਂਗਰ ਖੜੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ ਆ। ਆਉਣ ਵਾਲਾ ਸਮਾਂ ਜਿਹੜਾ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਖ ਰੇਖ ਦੇ ਵਿੱਚ ਇਲੈਕਸ਼ਨ ਹੋਣਾ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣਨਗੇ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਆ, ਜੇ ਮੈਂ ਤੁਹਾਨੂੰ ਦੱਸਿਆ ਨੈਸ਼ਨਲ ਹਾਈਵੇ, ਚੌਵੀ ਘੰਟੇ ਬਿਜਲੀ ਦੇਣੀ, ਛੋਟੀ ਸਟੇਟ ਦੇ ਵਿੱਚ ਨੈਸ਼ਨਲ ਇੰਟਰਨੈਸ਼ਨਲ ਪੱਧਰ 'ਤੇ ਏਅਰਪੋਰਟ ਲਿਆਉਣੇ ਔਰ ਵੱਡੇ ਵੱਡੇ ਹੌਸਪੀਟਲ ਲਿਆਉਣੇ, ਤੇਲ ਸੋਧ ਕਾਰਖਾਨਾ ਲਿਆਉਣਾ, ਇਹ ਕੰਮ ਛੋਟੇ ਨਹੀਂ ਸੀ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਹੁਤ ਉਸਾਰੂ ਸੋਚ ਕਰਕੇ ਹੋਇਆ ਹੈ।